ਜਦੋਂ ਮੱਸਾ ਰੰਗੜ ਹਰਮੰਦਰ ਸਾਹਿਬ ਬੇਅਦਬੀ ਕਰਦਾ ਸੀ ਨਾ, ਗੁਰੂ ਗ੍ਰੰਥ ਸਾਹਿਬ ਦੇ ਸਰੂਪ ਚ ਕਾ ਕੇ ਉੱਥੇ ਆਪ ਪਲੰਗ ਢਾ ਕੇ ਬਹਿ ਗਿਆ। ਕਥਾ ਕੀਰਤਨ ਬੰਦ ਕਰਤਾ, ਨੱਚਣ ਗਾਉਣ ਵਾਲਾ ਕੰਮ ਚਲਾ ਲਿਆ, ਵੇਸ਼ਵਾਵਾਂ ਦਾ ਨਾਚ, ਸ਼ਰਾਬਾਂ ਪੀਂਦਾ, ਹੁੱਕਾ ਪੀਂਦਾ ਹੈ। ਫਿਰ ਉਦੋਂ ਵੀ ਭਾਈ ਸੁੱਖਾ ਸਿੰਘ ਤੇ ਭਾਈ ਮਹਿਤਾਬ ਸਿੰਘ ਦੋ ਗਏ ਸੀ। ਜਿਹੜਾ ਮਹਿਤਾਬ ਸਿੰਘ ਸੀ ਨਾ, ਇਹਦਾ ਗੋਤ ਸੀ ਭੰਗੂ। ਇਹ ਵੀ ਰਵਿਦਾਸੀਆ ਸਿੱਖ ਸੀ। ਤਾਰੂ ਸਿੰਘ ਤੇ ਮਹਿਤਾਬ ਸਿੰਘ ਮਾਮੇ ਭੂਆ ਦੇ ਪੁੱਤ ਸੀ ਆਪਸ ਵਿੱਚ। ਤੇ ਮਹਿਤਾਬ ਸਿੰਘ ਹੋਣੀ ਗਏ, ਜਾ ਕੇ ਮੱਸੇ ਰੰਗੜ ਦੀ ਧੌਣ ਝਟਕਾਈ ਸੀ ਪਿਆਰੇ। ਇਹ ਰਵਿਦਾਸੀਆ ਕੌਮ ਚੋਂ ਹੀ ਹੋਏ ਨੇ, ਭਾਵੇਂ ਕਿ ਜਦੋਂ ਸਿੱਖ ਬਣ ਗਏ, ਅੰਮ੍ਰਿਤ ਛਕ ਲਿਆ ਜੀ ਨੇ, ਉਹਦੀ ਕੋਈ ਜਾਤ ਪਾਤ ਨਹੀਂ ਹੁੰਦੀ।